ਜਦੋਂ ਆਪਾਂ ਕਿਤੇ ਧਰਨਾ ਲਾਉਂਦੇ ਆ, ਲੋਕ ਆ ਕਹਿੰਦੇ ਜੀ ਜੱਟਾਂ ਨੂੰ ਬਿਮਾਰੀ ਆ। ਇਹ ਜੱਟਾਂ ਨੂੰ ਬਿਮਾਰੀ ਨਹੀਂ ਜੀ, ਸਰਕਾਰ ਨੂੰ ਬਿਮਾਰੀ ਆ। ਜੱਟ ਤਾਂ ਠੀਕ ਕਰਦੇ ਆ। ਕੇਜਰੀਵਾਲ ਨੂੰ ਹਿੰਦੀ ਆਉਂਦੀ ਆ, ਹਿੰਦੀ ਮੈਨੂੰ ਨਹੀਂ ਆਉਂਦੀ, ਮੈਨੂੰ Punjabi ਤੇ ਇੰਗਲਿਸ਼ ਆਉਂਦੀ ਆ। ਇਹ ਕੇਜਰੀਵਾਲ ਨੂੰ ਕੇਜਰੀਵਾਲ ਨੂੰ ਇਹੀ ਗੱਲ ਕਹਾਂਗੇ, you destroy the Delhi, now you come and destroy the Punjab.
ਤੁਸੀਂ ਇੰਗਲਿਸ਼ 'ਚ ਕਹਿ
ਤੂੰ ਦਿੱਲੀ ਉਜਾੜ ਦਿੱਤੀ ਆ, ਤੂੰ ਪੰਜਾਬ ਉਜਾੜਨ ਲੱਗਾ। Please go back to Delhi, leave the Punjab alone, leave the farmer alone.
ਜਿੱਦਾਂ ਸਾਈਮਨ ਗੋ ਬੈਕ ਦੇ ਨਾਰੇ ਲੱਗੇ ਸੀ, Kejriwal go back ਦੇ।
ਇਹ ਹੁਣ Kejriwal go back ਜੀ, ਹਾਂਜੀ। ਗਾਉਣ ਵਾਲਾ ਕਹਿੰਦਾ ਮਿੱਟੀ ਵਾਜਾਂ ਮਾਰਦੀ, ਕੋਈ ਕਹਿੰਦਾ ਪਿੰਡ ਦੀਆਂ ਗਲੀਆਂ, ਕੋਈ ਕਹਿੰਦਾ ਪੰਜਾਬ ਦੇ ਆ। ਜਾਓ ਜੀ, ਹੁਣ ਮਿੱਟੀ ਵਾਜਾਂ ਮਾਰਦੀ ਆ, ਹੁਣ ਮਾਰਦੀ ਮਿੱਟੀ ਵਾਜਾਂ।
ਹਾਂ,
ਆਓ ਹੁਣ ਆਪਾਂ ਹੈਗੇ ਪੰਜਾਬ, ਜੇ ਪੰਜਾਬ ਸਿੰਘ ਨੂੰ ਦੇਖਣੇ ਆ, ਪੰਜਾਬ ਸਿੰਘ ਕੀ ਆ? ਪੰਜਾਬ ਸਿੰਘ ਆ 6.5 ਫੁੱਟ ਇੱਕ ਬਜ਼ੁਰਗ, ਜਿਹਦੇ ਹੱਥ ਖੁੰਡਾ ਆ, ਚਿੱਟੀ ਪੱਗ ਆ ਤੁਰਲੇ ਵਾਲੀ, ਚਿੱਟਾ ਕੁੜਤਾ ਹੋਵੇ ਨਾ, ਚਿੱਟਾ ਚਾਦਰਾ, ਉਹ ਪੰਜਾਬ ਸਿੰਘ ਆ। ਤੇ ਪੰਜਾਬ ਸਿੰਘ ਦੇ ਆਪਾਂ ਆ, ਤੁਸੀਂ ਆ, ਮੈਂ ਆ, ਸਾਰੇ ਆ ਦਿਲ ਬਾਹਾਂ। ਤੇ ਪੰਜਾਬ ਸਿੰਘ ਦਾ ਪੱਗ ਕੀ ਆ? ਪਿੰਡ, ਜ਼ਮੀਨ। ਜੇ ਜ਼ਮੀਨ ਨੂੰ ਹੱਥ ਨਹੀਂ ਪਾਇਆ, ਪੰਜਾਬ ਸਿੰਘ ਦੀ ਪੱਗ ਨੂੰ ਹੱਥ ਪਾ ਲਿਆ। ਤੇ ਜਦੋਂ ਕਿਸੇ ਦੇ ਪਿਓ ਨੂੰ ਪੱਗ ਹੱਥ ਪੈ ਜਾਵੇ ਜੀ, ਤੁਸੀਂ ਵੀ ਪਤਾ ਵੀ ਕੀ ਕਰਦੇ ਆ। ਅਰੇ ਬੇਬੇ ਦਾ ਤੇਰੀ ਹਰ ਜਗ੍ਹਾ ਕਹਿੰਦੀ ਕਿਸਾਨ ਦਾ ਪੁੱਤਰ ਆ, ਹੁਣ ਤੂੰ ਜਾਣੇ ਜਾਂ ਬੇਬੇ ਜਾਣੇ ਤੂੰ ਕਿਹਦਾ ਪੁੱਤਰ ਆ, ਹਨਾ? ਸਾਨੂੰ ਪ੍ਰੂਫ ਕਰਨ ਦੀ ਲੋੜ ਨਹੀਂ, ਤੂੰ ਹੁਣ ਪ੍ਰੂਫ ਕਰਕੇ ਦੱਸ ਦੇ, ਤੂੰ ਕਿਸਾਨ ਦਾ ਪੁੱਤਰ ਬਣ ਕੇ ਦਿਖਾ ਦੇ। ਇੱਕ ਪਿੰਡ ਨੂੰ 100 ਸਾਲ ਲੱਗਦਾ ਵਸਾਉਣ ਨੂੰ, ਤੇ ਉਜਾੜਨ ਨੂੰ ਕੀ ਲੱਗਦਾ? 1 ਮਿੰਟ। Thank you sir, ਮੈਂ ਇੰਗਲੈਂਡ ਤੋਂ ਆਇਆ ਭਾਜੀ।
ਅੱਛਾ ਜੀ।
ਤੇ ਸਭ ਤੋਂ ਪਹਿਲਾਂ ਤੇ ਤੁਸੀਂ ਹੈ ਨਾ ਸਾਡੇ ਆਪਣੇ ਮਾਧਿਅਮ ਰਾਹੀਂ USA, Canada, England ਦੇ ਵਿੱਚ ਸਾਰਿਆਂ ਨੂੰ ਦੱਸੋ ਕਿ ਪੰਜਾਬ 'ਚ ਕੀ ਹੋ ਰਿਹਾ ਆ।
ਹਾਂਜੀ।
ਮੈਂ ਇੱਕ ਗੱਲ ਕੀਤੀ ਸੀ ਕਿ ਜਦੋਂ ਆਪਾਂ ਕਿਤੇ ਧਰਨਾ ਲਾਉਂਦੇ ਆ, ਕੁਛ ਕਹਿੰਦੇ ਆ, ਲੋਕ ਆ ਕਹਿੰਦੇ ਜੀ ਜੱਟਾਂ ਨੂੰ ਬਿਮਾਰੀ ਆ।
ਹਾਂ
ਇਹ ਜੱਟਾਂ ਨੂੰ ਬਿਮਾਰੀ ਨਹੀਂ ਜੀ, ਸਰਕਾਰ ਨੂੰ ਬਿਮਾਰੀ ਆ। ਜੱਟ ਤਾਂ ਠੀਕ ਕਰਦੇ ਆ।
ਹਾਂ,
ਬਿਮਾਰੀ ਕਿਹਦਾ ਦਿਲ ਕਰਦਾ ਜੀ ਕੰਮ ਛੱਡ ਕੇ ਆਵੇ? ਮੈਂ ਵੀ ਇੱਥੇ ਦਫ਼ਤਰ ਆ, ਮੇਰਾ ਵੀ ਨਹੀਂ ਦਿਲ, ਕਿਸੇ ਦਾ ਵੀ ਨਹੀਂ ਦਿਲ ਕਰਦਾ ਕੰਮ ਛੱਡ ਕੇ ਆਈਏ। ਬਾਕੀ ਰਹੀ ਗੱਲ ਇੱਕ ਸੋਸ਼ਲ ਮੀਡੀਆ ਜਾਂ ਤੁਹਾਡੀ ਆਵਾਜ਼, ਇੱਕ ਸਾਡਾ ਇੱਕ ਕਲਿੱਕ ਜ਼ਰੂਰ ਪਾ ਦਿਓ। ਇਹ ਜਿਹੜੇ ਗਾਉਣ ਵਾਲੇ ਆ ਨਾ ਜੀ, ਕੋਈ ਗਾਉਣ ਵਾਲਾ ਕਹਿੰਦਾ ਮਿੱਟੀ ਵਾਜਾਂ ਮਾਰਦੀ, ਕੋਈ ਕਹਿੰਦਾ ਪਿੰਡ ਦੀਆਂ ਗਲੀਆਂ, ਕੋਈ ਕਹਿੰਦਾ ਪੰਜਾਬ ਦੇ ਆ। ਜਾਓ ਜੀ, ਹੁਣ ਮਿੱਟੀ ਵਾਜਾਂ ਮਾਰਦੀ ਆ, ਹੁਣ ਮਾਰਦੀ ਮਿੱਟੀ ਵਾਜਾਂ।
ਹਾਂ, ਆਪਾਂ ਕੋਈ ਦੇਖਿਆ ਨਹੀਂ ਸਿੰਗਰ ਹਲੇ ਤੱਕ ਇਸ ਪੂਲਿੰਗ ਦੇ ਖਿਲਾਫ ਬੋਲਦਾ।
ਆਓ ਹੁਣ। ਹਾਂਜੀ, ਜਿਹੜਾ ਕੋਈ ਵੀ ਨਹੀਂ ਜੀ। ਆਪਾਂ ਦੋ ਬੰਦੇ ਸੀ ਜੀ ਜਦੋਂ
ਇੱਧਰ ਨੂੰ ਹੋ ਜੀ। ਜੀ ਜੀ
ਦਲਜੀਤ ਦੋਸਾਂਝ ਤੇ ਜੇਜੀਬੀ, ਇਹਨਾਂ ਨੇ ਆਪਣੇ ਮੋਰਚੇ 'ਚ ਬਹੁਤ ਮਦਦ ਕੀਤੀ ਆ।
ਜੀ ਜੀ।
ਕੋਈ ਸਿੰਗਰ ਨਹੀਂ ਪਹੁੰਚਿਆ ਜੀ। ਇਹ ਸਿਰਫ ਗੱਲਾਂ 'ਚ ਹੀ ਮਿੱਟੀ ਮਾਰਦੇ ਆ। ਜੱਟ ਆਪਾਂ ਪਿੰਡਾਂ 'ਚ ਰਹਿੰਦੇ ਜੀ, ਪਿੰਡ ਤੁਹਾਨੂੰ ਵੀ ਪਤਾ ਪੰਜਾਬ ਦੀ ਜਿੰਦ ਜਾਨ ਆ।
ਤੁਸੀਂ ਜਦੋਂ ਇੰਗਲੈਂਡ ਹੁੰਦੇ ਹੋ, ਆਪਣੀ ਮਿੱਟੀ ਦਾ ਮੋਹ ਆਉਂਦਾ ਹੈ, ਆਪਣੇ ਖੇਤਾਂ ਦਾ ਮੋਹ ਆਉਂਦਾ ਹੈ, ਬੰਦੇ ਦਾ ਮੱਲੋ ਮੱਲੀ ਦਿਲ ਕਰਦਾ ਵੀ ਸਾਲ ਬਾਅਦ ਜਾਣਾ ਹੈ ਆਪਾਂ, ਤੇ ਜਦੋਂ ਤੁਹਾਡਾ ਇੱਥੋਂ ਸਾਰਾ ਕੁਝ ਹੀ ਪੱਟਿਆ ਜਾਊਗਾ ਫਿਰ ਆਉਣ ਨੂੰ ਦਿਲ ਕਰੂ?
ਮੈਂ ਤਾਂ ਜੀ ਤਾਈਓ ਬੈਠਾ ਯਾਰ, ਅਸੀਂ ਬੜੇ ਮਾਣ ਨਾਲ ਕੋਈ ਤੁਹਾਡੇ ਵਰਗਾ ਭਰਾ ਮਿਲਦਾ, ਕਹਿੰਦਾ ਜੀ ਕਿਹੜਾ ਪਿੰਡ? ਕਹਿੰਦੇ ਕੁੱਕੜ ਪਿੰਡ ਆ ਜੀ। ਉਹ ਕਹਿੰਦਾ ਜੀ ਮੈਂ ਪਟਿਆਲੇ ਦਾ ਜਾਂ ਮੈਂ ਕਿਹੜੇ ਪਿੰਡ ਦਾ, ਸ਼ਹਿਰਾਂ ਦਾ ਕੋਈ ਨਾਂ ਲਓਗੇ ਫਲਾਨੇ, ਅਸੀਂ ਮਲਵਈ ਅਸੀਂ ਦੁਆਬੀਏ। ਜੇ ਕੋਈ ਰਿਹਾ ਹੀ ਨਹੀਂ ਕਿਤੇ ਸਿੰਘ, ਅਸੀਂ ਕਿਹੜੇ ਨੇ?
ਫਿਰ ਗਾਂਹ ਤੋਂ ਮੈਨੂੰ ਲੱਗਦਾ ਐਂ ਦੱਸਿਆ ਕਰਾਂਗੇ ਆਪਾਂ, ਤੂੰ ਕਿੱਥੇ ਰਹਿੰਦਾ? ਮੈਂ ਪੁੱਡਾ 'ਚ ਰਹਿੰਦਾ, ਮੈਂ ਗਲਾਡਾ 'ਚ ਰਹਿੰਦਾ।
ਹਾਂਜੀ ਹਾਂਜੀ। ਸੋ ਇਹਦੇ ਲਈ ਜੀ ਦੇਖੋ, ਇੱਕ ਪੰਜਾਬ ਸਿੰਘ ਹੈ ਜਿਹੜਾ ਆਪਾਂ 1908 'ਚ ਆਪਣੀ ਲਹਿਰ ਚੱਲੀ ਸੀ ਪਗੜੀ ਸੰਭਾਲ ਜੱਟਾ, ਠੀਕ ਹੈ ਜੀ, ਪਗੜੀ ਸੰਭਾਲ ਜੱਟਾ ਲਹਿਰ ਚਲਾਈ ਸੀ ਆਪਣੇ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਨੇ, ਅਜੀਤ ਸਿੰਘ ਜੀ ਨੇ, ਅਜੀਤ ਸਿੰਘ ਜੀ ਨੇ। ਉਹ ਲਹਿਰ ਦੁਬਾਰਾ ਚਲਾਉਣੀ ਪੈਣੀ ਆ, ਥੋੜ੍ਹਾ ਜਿਹਾ ਉਹਦਾ ਨਾਂ ਚੇਂਜ ਕਰਨਾ ਪੈਣਾ ਵੀ ਪਿੰਡ ਸੰਭਾਲ ਜੱਟਾ।
ਜੇ ਪੰਜਾਬ ਦਾ ਜੀ ਆਪਾਂ ਹੈਗੇ ਪੰਜਾਬ, ਜੇ ਪੰਜਾਬ ਸਿੰਘ ਨੂੰ ਦੇਖਣੇ ਆ, ਪੰਜਾਬ ਸਿੰਘ ਕੀ ਆ? ਪੰਜਾਬ ਸਿੰਘ ਦਾ 6.5 ਫੁੱਟ ਇੱਕ ਬਜ਼ੁਰਗ ਜਿਹਦੇ ਹੱਥ ਖੁੰਡਾ ਆ, ਚਿੱਟੀ ਪੱਗ ਆ ਤੁਰਲੇ ਵਾਲੀ, ਚਿੱਟਾ ਕੁੜਤਾ ਹੋਇਆ ਨਾ, ਚਿੱਟਾ ਚਾਦਰਾ, ਉਹ ਪੰਜਾਬ ਸਿੰਘ ਆ। ਤੇ ਪੰਜਾਬ ਸਿੰਘ ਦੇ ਆਪਾਂ ਆ, ਤੁਸੀਂ ਆ, ਮੈਂ ਆ, ਸਾਰੇ ਆ ਦਿਲ ਬਾਹਾਂ। ਤੇ ਪੰਜਾਬ ਸਿੰਘ ਦਾ ਪੱਗ ਕੀ ਆ? ਪਿੰਡ, ਜ਼ਮੀਨ। ਜੇ ਤੁਸੀਂ ਉਸ ਜ਼ਮੀਨ ਨੂੰ ਹੀ ਹੱਥ ਪਾ ਲਓਗੇ, ਜੱਟ ਤਾਂ ਫਿਰ ਬਹਿ ਨਹੀਂ ਸਕਦੇ ਜੀ।
ਜ਼ਮੀਨ ਨੂੰ ਹੱਥ ਮਤਲਬ ਕਿ ਪੱਗ ਨੂੰ ਹੱਥ।
ਹਾਂ, ਸਮਝ ਲਓ ਵੀ ਜ਼ਮੀਨ ਨੂੰ ਹੱਥ ਨਹੀਂ ਪਾਇਆ, ਪੰਜਾਬ ਸਿੰਘ ਦੀ ਪੱਗ ਨੂੰ ਹੱਥ ਪਾ ਲਿਆ। ਤੇ ਜਦੋਂ ਕਿਸੇ ਦੇ ਪਿਓ ਨੂੰ ਪੱਗ ਹੱਥ ਪੈ ਜਾਵੇ ਜੀ, ਤੁਸੀਂ ਵੀ ਪਤਾ ਵੀ ਕੀ ਕਰਦੇ ਆ, ਹਨਾ। ਤੁਹਾਡਾ ਸਭ ਤੋਂ ਵਧੀਆ ਤੁਸੀਂ ਆ ਕਿ ਜਿਹੜੇ ਨਿਰਪੱਖ ਹੋ ਕੇ ਚੱਲਦੇ ਆ। ਬਹੁਤ ਚੈਨਲ ਹੈਗੇ ਆ ਜਿਹੜੇ ਨਿਰਪੱਖ ਹੋ ਕੇ ਚੱਲਦੇ ਆ, ਕੁਝ ਆ, ਥੋੜੇ ਆ, ਉਹਨਾਂ ਨੂੰ NRI ਲੋਕ ਬਹੁਤ ਦੇਖਦੇ ਆ। ਜਿਹੜਾ ਆਪਣਾ ਮੋਰਚਾ ਸੀ NRI ਲੋਕਾਂ ਸਿਰ ਕਾਮਯਾਬ ਹੋਇਆ। ਅਸੀਂ ਫੇਰ ਮੈਂ NRI ਲੋਕਾਂ ਨੂੰ ਹੁਣ ਫੇਰ ਮੈਂ ਕਰਦਾ ਬੇਨਤੀ ਕਰ
ਜਿੱਦਾਂ ਉਦੋਂ ਸੰਘਰਸ਼ ਕੀਤਾ ਸੀ, ਬਹੁਤ ਸਾਰੇ NRI ਵਾਪਸ ਆਏ, ਉਹਨਾਂ ਨੇ ਧਰਨੇ 'ਚ ਯੋਗਦਾਨ ਦਿੱਤਾ, ਆਪ ਰਹਿੰਦੇ ਰਹੇ। ਹੁਣ ਜੇ ਲੜਾਈ ਦੁਬਾਰਾ ਲੜਨੀ ਪੈਂਦੀ, ਤੁਸੀਂ ਕਿੰਨੀ ਲੜਾਈ ਲੜੋਗੇ?
ਮੈਂ ਕਿਸੇ ਦੀ ਨਹੀਂ ਦੱਸਦਾ, ਮੈਂ ਕਿਸੇ ਦੀ ਨਹੀਂ ਦੱਸਦਾ। ਮੈਂ ਇੰਗਲੈਂਡ ਤੋਂ ਸਿੱਧਾ ਹੀ ਧਰਨੇ ਤੇ ਆਇਆ ਸੀ
ਅੱਛਾ ਜੀ, ਕਦੋਂ? ਜਦੋਂ ਧਰਨਾ ਲੱਗਾ ਸੀ ਵੀ?
1 1 21 22, ਹਾਂ, ਸਿੱਧੇ ਧਰਨੇ ਤੇ ਆਇਆ ਸੀ।
ਜੀ ਜੀ,
ਮੈਂ ਧਰਨੇ ਤੇ ਆ ਗਿਆ, ਵੀਰ ਜੀ ਖੜਾ ਸਾਡੇ ਪਿੰਡ ਦਾ, ਸੁਖਵੀਰ ਸਿੰਘ ਪ੍ਰਧਾਨ ਸਾਹਿਬ, ਇਹਨਾਂ ਕੋਲ ਆਇਆ ਸੀ ਮੈਂ, ਸੁਖਵੀਰ ਸਿੰਘ ਉਹਨਾਂ।
ਸੁਖਵੀਰ ਭਾਜੀ। ਹਾਂ, ਸੁਖਵੀਰ ਭਾਜੀ, ਜੀ ਜੀ।
ਹਾਂਜੀ, ਮੈਂ ਕਿਹਾ ਮੈਂ ਇੰਗਲੈਂਡ ਤੋਂ ਜਦੋਂ ਆਇਆ ਸੀ ਤੇ ਧਰਨੇ ਤੇ ਆਇਆ ਸੀ, ਤੇ ਮੈਨੂੰ ਸ਼ੰਭੂ ਬਾਰਡਰ ਦੇ ਉੱਤੇ ਬੋਲਣ ਦਾ ਮੌਕਾ ਵੀ ਦਿੱਤਾ ਸੀ, ਸਨਮਾਨ ਦਿੱਤਾ ਵੀ ਬੰਦਾ ਇੰਗਲੈਂਡ ਤੋਂ ਸਿੱਧਾ ਹੀ ਇੱਥੇ ਆਇਆ, ਘਰ ਵੀ ਨਹੀਂ ਗਿਆ ਇਹ।
ਹਾਂ ਹਾਂ,
ਕਿਉਂ ਗਿਆ? ਅਸੀਂ ਇੰਗਲੈਂਡ ਦੇ ਵਿੱਚ 21 ਕੇ 22 ਦਸੰਬਰ ਨੂੰ 2021 ਚ ਰੈਲੀ ਕੱਢੀ ਸੀ ਇਸੇ ਕਿਸਾਨ, ਜਿਹਦੇ 'ਚ ਕਿ ਸਾਡੇ ਨਾਲ ਗੋਰੇ ਫਾਰਮਰ ਵੀ ਆਏ ਸੀ ਟਰੈਕਟਰ ਲੈ ਕੇ।
ਇਸੇ ਹੀ ਕਿਸਾਨਾਂ ਦੇ ਹੱਕ 'ਚ। ਅੱਛਾ, ਤੁਹਾਨੂੰ ਲੱਗਦਾ ਕਿ ਇਹ ਇੱਕ ਪ੍ਰੇਰਣਾ ਸਰੋਤ ਹੈ, ਕਿਉਂਕਿ ਫਰਾਂਸ ਦੇ ਵਿੱਚ, ਕਹਿ ਲਈਏ ਯੂਰਪ ਦੇ ਦੇਸ਼ਾਂ ਦੇ ਵਿੱਚ ਆਪਣੇ ਕਿਸਾਨ ਅੰਦੋਲਨ ਦੀ ਬਾਤ ਪੈ ਰਹੀ ਹੈ, ਕਿਤਾਬਾਂ 'ਚ ਪੜ੍ਹਾਇਆ ਜਾ ਰਿਹਾ ਹੈ ਕਿ ਇਹ ਗੱਲਬਾਤ, ਤੁਹਾਨੂੰ ਇਸ ਚੀਜ਼ ਤੇ ਮਾਣ ਹੁੰਦਾ ਉੱਥੇ ਬੈਠਿਆਂ ਨੂੰ?
ਮੈਂ ਕਿਹਾ ਜੀ ਸਾਨੂੰ ਇਹਨਾਂ ਦੇ ਮਾਣ ਕਰਕੇ ਹੀ ਟਿਕਟ ਲੈ ਕੇ ਮੈਂ ਪਹੁੰਚ ਗਿਆ ਸੀ ਜੀ।
ਅੱਛਾ,
ਮੇਰਾ ਦਿਲ ਕਰਦਾ ਸੀ ਕਿ ਮੈਂ ਜਾ ਕੇ ਦਰਸ਼ਨ ਕਰਾਂ।
ਹਾਂ,
ਮੈਂ ਭਾਜੀ ਉਦੋਂ ਜਦੋਂ ਆਇਆ, ਮੈਂ ਕਿਹਾ ਇੱਕ ਸਾਡੇ ਅਕਾਲ ਚੈਨਲ ਚੱਲਦਾ ਜੀ ਉੱਧਰ ਇੰਗਲੈਂਡ 'ਚ, ਉਹਨਾਂ ਨਾਲ ਆਪਣੀ ਕਾਫੀ ਜਾਣ ਪਛਾਣ ਆ।
ਹਾਂਜੀ,
ਇੱਕ ਦੇਸ਼ ਪ੍ਰਦੇਸ਼ ਚੱਲਦਾ 4-5, ਉਹਨਾਂ ਮੈਨੂੰ ਚੈਨਲ ਵਾਲਿਆਂ ਕਿ ਸਾਨੂੰ ਰਿਪੋਰਟ ਭੇਜੀ ਵੀ ਕੀ ਹੁੰਦਾ ਉੱਥੇ ਜਾ ਕੇ।
ਅੱਛਾ ਜੀ, ਹਾਂ ਹਾਂ
ਮੈਂ ਹਾਲੇ ਵੜਿਆ ਸੀ, ਹਾਲੇ ਇਹਨਾਂ ਨੂੰ ਨਹੀਂ ਮਿਲਿਆ ਸੀ।
ਹਾਂ
ਮੈਨੂੰ ਕਾਰ ਵਾਲੇ ਲਾਇਆ, ਇੱਕ ਬਜ਼ੁਰਗ ਮਿਲਿਆ ਮੈਨੂੰ। ਮੈਂ ਕਿਹਾ ਬਾਬਾ ਜੀ ਕੀ ਗੱਲ, ਥੱਕੇ ਥੱਕੇ ਲੱਗ?
ਹਾਂ,
ਕਹਿੰਦਾ ਕਾਕਾ ਥੱਕੇ ਨਹੀਂ, ਬਹੁਤ ਚੜ੍ਹਦੀ ਕਲਾ 'ਚ ਆ।
ਅੱਛਾ ਜੀ,
ਮੈਂ ਨਾਲ ਹੀ ਫੋਨ ਕਰਤਾ, ਕਹਿੰਦੇ ਤੂੰ ਤਾਂ ਹਾਲੇ ਪਹੁੰਚੇ ਆ। ਮੈਂ ਕਿਹਾ ਮੈਨੂੰ ਇੱਕ ਬਜ਼ੁਰਗ ਹੀ ਮਿਲਿਆ, ਉਹ ਦੱਸਦਾ ਕਿ ਬਹੁਤ ਚੜ੍ਹਦੀ ਕਲਾ 'ਚ ਆ, ਮੋਰਚਾ ਵੀ ਚੜ੍ਹਦੀ ਕਲਾ 'ਚ ਆ।
ਅੱਛਾ ਅੱਛਾ। ਹੁਣ ਜੇ ਪਿਓ ਦੀ ਪੱਗ ਨੂੰ ਹੱਥ ਪੈਂਦਾ ਤਾਂ ਫੇਰ ਕੀ ਕਰੋਗੇ? ਰੁਕੋਗੇ ਇੱਥੇ, ਸੰਘਰਸ਼ ਲੜੋਗੇ?
ਮੈਂ ਇੱਥੇ ਹੀ ਆ ਜੀ, ਇੱਥੇ ਹੀ ਆ ਜੀ।
ਹਾਂ,
ਆਪਣੇ ਪਿਓ ਦੀ ਪੱਗ ਲਈ ਤਾਂ ਫਿਰ ਹੁਣ ਜ਼ਮੀਨਾਂ ਲਈ ਤਾਂ ਇੱਥੇ ਰਹਿਣਾ ਪੈਣਾ, ਜੇ ਜ਼ਮੀਨਾਂ ਨਹੀਂ ਰਹੀਆਂ ਤਾਂ ਫੇਰ ਇੰਗਲੈਂਡ ਕੀ ਕਰਨੇ ਫਿਰ।
ਕੀ ਲੱਗਦਾ ਪੈਰ ਵੈਸੇ ਪਾਉਣ ਦੇਣਗੇ? ਆਪਾਂ ਜਿੰਨੇ ਤਾਂ ਇਕੱਠੇ ਹੋ ਗਏ ਹੋ ਗਏ, ਪਰ ਜਿਨ੍ਹਾਂ ਨਾਲ ਮਾਨ ਸਾਹਿਬ ਫੋਟੋਆਂ ਕਰਾਈ ਜਾਂਦੇ ਨੇ, ਉਹ ਕੌਣ ਨੇ ਫਿਰ?
ਭਾਜੀ ਇੱਕ ਗੱਲ ਸੁਣੋ, ਜਦੋਂ ਕਿਸੇ ਨਾ ਪਿੰਡ 'ਚ ਇੱਕ ਪਰਿਵਾਰ ਤੇ ਹੋ ਜਾਂਦਾ, ਇੱਕ ਪਰਿਵਾਰ ਖੜਾ ਹੋ ਜਾਵੇ, ਇੱਕ ਪਰਿਵਾਰ ਸਾਰੇ ਪਿੰਡ ਨੂੰ ਅੱਗੇ ਲਾ ਲੈਂਦਾ। ਹੁਣ ਤੇ 6 ਪਿੰਡ ਖੜੇ ਹੋ ਗਏ ਜੀ।
ਸਾਡੇ ਨਾਲ ਹੋਰ ਭਰਾ
ਸਿਰਫ ਜਲੰਧਰ ਚ ਨੇ, ਇਦਾਂ ਦੇ ਕਈ ਪਿੰਡ
ਜੀ। ਮੈਂ ਪੋਸਟ ਥੋੜਾ ਜਿਹਾ ਮੇਰਾ ਸੋਸ਼ਲ ਮੀਡੀਆ ਰੀਚ ਹੈਗੀ ਆ, ਮੇਰਾ ਇੱਕ ਪੇਜ ਵੀ 2.5-3 ਲੱਖ ਬੰਦਾ ਫੋਲੋ ਕਰਦਾ, ਤੇ ਮੈਨੂੰ ਹਰਿਆਣੇ ਤੋਂ, ਅਮਰੀਕਾ ਤੋਂ ਬਹੁਤ ਫੋਨ ਆਏ ਆ 2-3 ਦਿਨਾਂ ਦੇ ਵਿੱਚ ਕਿ ਭਾਜੀ ਅਸੀਂ ਤੁਹਾਡੇ ਨਾਲ ਆ ਜੀ, ਹੁਕਮ ਕਰ ਦਿਓ, ਅਸੀਂ ਨਾਲ ਆ ਜਾਂਗੇ। ਕੱਲ ਨੂੰ ਅੱਜ ਤੁਹਾਡੇ ਤੇ ਪੀੜ ਪਈ ਆ। ਹਾਂ, ਜਿਹੜੇ ਨਹੀਂ ਤੁਰੇ ਉਹਨਾਂ ਨੂੰ ਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਕਿ ਸਾਡੇ ਨਾਲ ਤੁਰੋ। ਅੱਜ ਸਾਡੇ ਪਿੰਡ ਤੇ ਆ, ਕੱਲ ਨੂੰ ਤੁਹਾਡੇ ਤੇ ਵੀ ਹੋ ਸਕਦੀ ਆ, ਇਹ ਕਿਸੇ ਤੇ ਵੀ ਹੋ ਸਕਦੀ ਆ। ਤੇ ਭਗਵੰਤ ਮਾਨ ਸਾਹਿਬ ਨੂੰ ਵੀ ਇਹੀ ਕਵਾਂਗੇ ਬਈ ਉਹ ਕਿਸਾਨ ਦਾ ਪੁੱਤਰ ਆ ਤੇ ਕਿਸਾਨ ਦਾ ਪੁੱਤਰ ਬਣ ਕੇ ਦਿਖਾ ਦੇ। ਬੇਬੇ ਦਾ ਤੇਰੀ ਹਰ ਜਗ੍ਹਾ ਕਹਿੰਦੀ ਕਿਸਾਨ ਦਾ ਪੁੱਤਰ ਆ, ਹੁਣ ਤੂੰ ਜਾਣੇ ਜਾਂ ਬੇਬੇ ਜਾਣੇ ਤੂੰ ਕਿਹਦਾ ਪੁੱਤਰ ਆ, ਹਨਾ? ਸਾਨੂੰ ਪ੍ਰੂਫ ਕਰਨ ਦੀ ਲੋੜ ਨਹੀਂ, ਤੂੰ ਹੁਣ ਪ੍ਰੂਫ ਕਰਕੇ ਦੱਸ ਦੇ, ਤੂੰ ਕਿਸਾਨ ਦਾ ਪੁੱਤਰ ਬਣ ਕੇ ਦਿਖਾ ਦੇ। ਅਸੀਂ ਕੋਈ ਗਲਤ ਨਹੀਂ ਬੋਲਦੇ, ਜੋ ਬੋਲਦੇ ਆ ਸਹੀ ਬੋਲਦੇ ਆ। ਭਰਾ ਤੂੰ ਇਹ ਹੁਣ ਸੋਸ਼ਲ ਮੀਡੀਆ ਤੇ ਗਾਲਾਂ ਕਢਾਉਂਦੇ ਆ, ਜੋ ਕਰਦੇ ਜੋ ਮਰਜ਼ੀ ਕਢਾ ਲਓ, ਇਹ ਹੁਣ ਸੰਘਰਸ਼ ਨਹੀਂ ਰੁਕਣਾ ਆ। ਸਾਡੇ ਨਾਲ ਭਰਾ ਹੋਰ ਵੀ ਰਲ ਗਏ ਆ, ਤੁਹਾਡਾ thanks very much. ਇੱਕ ਅਸੀਂ ਮਾੜਾ ਜਿਹਾ ਕੇਜਰੀਵਾਲ ਨੂੰ ਗੱਲ ਕਵਾਂਗੇ। ਕੇਜਰੀਵਾਲ ਨੂੰ ਹਿੰਦੀ ਆਉਂਦੀ ਆ, ਹਿੰਦੀ ਮੈਨੂੰ ਨਹੀਂ ਆਉਂਦੀ, ਮੈਨੂੰ ਪੰਜਾਬੀ ਤੇ ਇੰਗਲਿਸ਼ ਆਉਂਦੀ ਆ। ਇਹ ਕੇਜਰੀਵਾਲ ਨੂੰ ਕੇਜਰੀਵਾਲ ਨੂੰ ਇਹੀ ਗੱਲ ਕਹਾਂਗੇ, you destroy the Delhi, now you come and destroy the Punjab.
ਇੰਗਲਿਸ਼ ਚ ਕਹਿ
ਤੂੰ ਦਿੱਲੀ ਉਜਾੜ ਦਿੱਤੀ ਆ, ਤੂੰ ਪੰਜਾਬ ਉਜਾੜਨ ਲੱਗਾ, please go back to Delhi, leave the Punjab alone, leave the farmer alone.
Simon go back ਦੇ ਨਾਰੇ ਲੱਗੇ ਸੀ, Kejriwal go back.
Kejriwal go back ਜੀ, ਹਾਂਜੀ। ਇੱਕ ਆਪਣਾ ਸ਼ਾਸਤਰੀ ਜੀ ਆਪਾਂ ਨੂੰ ਇੱਕ ਨਾਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ। ਕੇਜਰੀਵਾਲ ਉਹਨਾਂ ਦਾ ਨਾਰਾ ਕੀ ਆ? ਕੇਜਰੀਵਾਲ ਕਾ ਖਾਬ ਹੈ ਉਜਾੜਨਾ ਪੰਜਾਬ ਹੈ। ਉਹ ਅਸੀਂ ਉਜੜਨ ਨਹੀਂ ਦਿੰਦੇ। ਤੇ ਕੇਜਰੀਵਾਲ ਗੋ ਬੈਕ ਚੱਲ ਜਾ, please let us leave us alone and go back to Delhi. Thank you very much.
ਤੁਸੀਂ ਕਹਿਣਾ ਚਾਹੁੰਦੇ?
ਹਾਂਜੀ, ਤੁਸੀਂ ਆਪ ਦੇਖ ਲਿਆ ਜਦੋਂ ਪਹਿਲੇ ਦਿਨ ਵੀ ਤੁਸੀਂ ਕਵਰ ਕੀਤਾ ਸੀਗਾ, ਕਿੰਨੇ ਕੁ ਜਾਣੇ ਸੀ ਤੇ ਅੱਜ ਕਿੱਦਾਂ ਇਹ ਮੂਵਮੈਂਟ ਬਹੁਤ ਵਧੀਆ ਬਣ ਜਾਣੀ ਆ। ਔਰ ਗਵਰਨਮੈਂਟ ਨੂੰ ਚਾਹੀਦਾ ਕਿ ਇੱਥੇ ਹੀ ਸਮਝ ਹੋਵੇ, ਆ ਕੇ ਸਾਡੇ ਨਾਲ ਡਿਸਕਸ ਕਰੇ, ਬ੍ਰੇਕ ਲੱਗ ਜਾਣੀ ਚਾਹੀਦੀ ਇੱਥੇ ਕਿ ਸਾਰੇ ਬੰਦੇ ਦੇਖ ਲਓ, ਆਪ ਤੁਸੀਂ ਆਪ ਦੇਖ ਲਓ ਕਿੱਡੀ ਮੂਵਮੈਂਟ ਪੰਜਾਬ ਦੀ ਇਹ ਤਿਆਰ ਹੋ ਰਹੀ ਆ ਔਰ ਸਾਰੇ ਜੱਟ ਇਕੱਠੇ ਹੀ ਆ।
ਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਸ਼ਮੀਰ ਸਿੰਘ ਪੰਨੂ ਤੰਦਾਉਰਾ, ਬੀਕੇ ਬਾਬਾ ਪ੍ਰਧਾਨ ਸਰਕਲ ਮਹਿਤਪੁਰ। ਕੱਲ ਸਾਡੇ ਵੀ ਮੀਟਿੰਗ ਹੋਈ ਸੀ ਸ਼ੰਕਰ ਦੇ ਵਿੱਚ। ਸਾਡੇ ਜਿਹੜੇ ਮੈਂ ਨਕੋਦਰ ਦੇ ਪਿੰਡ ਆ, ਆਲੋਵਾਲ, ਢੇਰੀਆਂ, ਸਿਆਣੀਵਾਲ, ਉਹਨਾਂ ਵਿੱਚੋਂ ਪਿੰਡਾਂ ਦੀ ਜਿਹੜੀ ਆ 200 ਏਕੜ ਜ਼ਮੀਨ ਜਿਹੜੀ ਆਈ ਆ। ਅਸੀਂ ਅੱਜ ਇੱਥੇ ਇੱਕ ਵਾਰਨਿੰਗ ਦਿੰਦੇ ਹਾਂ ਸਰਕਾਰ ਨੂੰ ਕਿ ਆਪਣੇ ਆਪ ਸਮਝ ਜਾਓ, ਨਹੀਂ ਤੇ ਕਿਸੇ ਕੀਮਤ ਤੇ ਵੀ ਜਿਹੜਾ ਵਾ ਤੁਹਾਨੂੰ ਜ਼ਮੀਨ ਦੇ ਵਿੱਚ ਨਹੀਂ ਵੜਨ ਦੇਣਾ। ਭਾਵੇਂ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਭਾਵੇਂ ਜੋ ਵੀ ਕਰਨਾ ਪਵੇ, ਤੁਹਾਨੂੰ ਅਸੀਂ ਵੱਟੋ ਵੱਟ ਭਜਾਵਾਂਗੇ। ਅਸੀਂ ਕਿਸੇ ਕੀਮਤ ਤੇ ਵੀ ਜਿਹੜੀ ਇਹ ਹੈਗੀ ਆ ਲੈਂਡ ਪੂਲਿੰਗ ਪਾਲਿਸੀ 2025 ਬਿਲਕੁਲ ਨਹੀਂ ਲਾਗੂ ਹੋਣ ਦਿਆਂਗੇ। ਇਹ ਅਸੀਂ ਮਨ ਬਣਾ ਬੈਠੇ ਸਾਰੇ ਕਿਸਾਨ, ਅਸੀਂ ਕਿਸੇ ਕੀਮਤ ਤੇ ਵੀ ਇਸ ਜ਼ਮੀਨ ਨੂੰ ਹਥਿਆਉਣ ਨਹੀਂ ਦਿਆਂਗੇ। ਸਾਡੀ ਪ੍ਰਾਪਰਟੀ ਆ। ਸਾਨੂੰ ਕਹਿੰਦੇ ਆ ਵੀ ਤੁਹਾਨੂੰ 1200 ਗਜ ਦੇਵਾਂਗੇ, ਲੇਕਿਨ ਬਿਲਕੁਲ ਅਸੀਂ ਇੱਕ ਸਾਡੀ ਜ਼ਮੀਨ ਆ ਸਾਰੀ, ਅਸੀਂ ਇਹ ਜ਼ਮੀਨ ਤੇ ਕਿਸੇ ਕੀਮਤ ਤੇ ਵੀ ਵੜਨ ਦਿਆਂਗੇ। ਅਸੀਂ ਇਹਨਾਂ ਨੂੰ ਭਜਾਵਾਂਗੇ ਔਰ ਕਿਸੇ ਕੀਮਤ ਤੇ ਜਿਹੜੀ ਜ਼ਮੀਨ ਆ ਉਹ ਕਿਤੇ ਨਹੀਂ ਥਿਆਉਣ ਦਿਆਂਗੇ। ਕਿਉਂਕਿ ਕੇਜਰੀਵਾਲ ਦਾ ਇਹ ਪਾਲਿਸੀ ਆ ਕਿ ਇੱਥੋਂ ਮੈਂ ਲੁੱਟ ਕੇ ਸਾਰਾ ਪੰਜਾਬ ਜਿਹੜਾ ਉਹ ਲੈ ਜਾਵਾਂ, ਪਰ ਅਸੀਂ ਕੇਜਰੀਵਾਲ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਤੂੰ ਭੁੱਲ ਜਾ, ਇਹ ਪੰਜਾਬ ਆ, ਇਹ ਸੂਰਮਿਆਂ ਦੀ ਧਰਤੀ ਆ, ਤੈਨੂੰ ਪੰਜਾਬ ਵਿੱਚ ਕਿਸੇ ਕੀਮਤ ਤੇ ਵੀ ਲੁੱਟਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਨ੍ਹਾਂ ਕੋਲ ਤਾਂ ਜ਼ਮੀਨਾਂ ਆ ਜੀ, ਉਹ ਤਾਂ ਖੜੇ ਹੀ ਆ ਸਾਡੇ ਨਾਲ, ਉਹ ਸਾਥ ਰਹੇ ਜਿਨ੍ਹਾਂ ਕੋਲ ਇੱਕ ਮਰਲਾ ਜ਼ਮੀਨ ਵੀ ਨਹੀਂ ਗੀ ਜੀ। ਉਹਨਾਂ ਦਾ ਸਾਡਾ ਅਸੀਂ ਤਾਂ ਆਉਣਾ ਹੀ ਆ ਜੀ। ਉਹਨਾਂ ਦਾ ਅਸੀਂ ਹੱਥ ਜੋੜ ਕੇ ਬਾਟਮ ਫਰੋਮ ਆਵਰ ਹਾਰਟ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਜਿਹੜੇ ਸਾਡੇ ਨਾਲ ਖੜੇ ਆ। ਇਦਾਂ ਦੇ ਬੰਦੇ ਜਿਨ੍ਹਾਂ ਕੋਲ ਜ਼ਮੀਨਾਂ ਇੱਕ ਮਰਲਾ ਨਹੀਂ ਆ, ਉਹ
ਨੁਕਸਾਨ ਉਹਨਾਂ ਦਾ ਵੀ ਹੋਣਾ ਹੈ ਨਾ ਬਾਈ, ਜਦੋਂ ਉਹਨਾਂ ਦਾ ਪਿੰਡ ਹੀ ਉਜੜ ਜੂਗਾ ਤਾਂ ਕਿੱਤਾ ਕਿੱਥੇ ਕਰਨਗੇ?
ਪਿੰਡ ਦੀ ਗੱਲ ਕੀਤੀ ਆ, ਜੇ ਇੱਕ ਪਿੰਡ ਵਸਾਉਣਾ ਹੋਵੇ 100 ਸਾਲ ਲੱਗਦਾ ਜੀ, ਤੁਸੀਂ ਵੀ ਸਿਆਣੇ ਆ।
ਉੱਥੇ ਸਕੂਲ ਬਣਨਾ ਹੈ, ਉੱਥੇ ਸਿਹਤ ਆਉਣੀ ਹੈ, ਡਿਸਪੈਂਸਰੀ ਆਉਣੀ ਹੈ, ਉੱਥੇ ਛੱਪੜ ਆਉਣੇ ਨੇ।
ਇਹਦੇ ਕੋਲ ਚਾਰ ਪੰਜ ਫੈਮਲੀਆਂ ਬੈਠੀਆਂ ਸੀ, ਅੱਜ ਕੁੱਕੜ ਪਿੰਡ ਨੰਬਰ 1 ਪਿੰਡ ਬਣ ਗਿਆ, 6-7 ਪਿੰਡ ਬਣ ਗਿਆ ਕੁੱਕੜ ਪਿੰਡ ਤੋਂ। ਇੱਕ ਪਿੰਡ ਨੂੰ 100 ਸਾਲ ਲੱਗਦਾ ਵਸਾਉਣ ਨੂੰ ਤੇ ਉਜਾੜਨ ਨੂੰ ਕੀ ਲੱਗਦਾ? 1 ਮਿੰਟ। ਹੁਣ ਇਹ ਹਵੇਲੀਆਂ ਬਣਾਈ ਜਾਂਦੇ ਆ, ਅਸਲੀ ਹਵੇਲੀਆਂ ਬਣਾ ਕੇ ਨਕਲੀ ਹਵੇਲੀਆਂ ਲਾਈ ਜਾਂਦੇ ਇਹ, ਸਮਝਦੇ ਆ ਹਨਾ? ਚਲੋ, thank you ਭਾਜੀ, ਨੈਕਸਟ ਟਾਈਮ ਤੁਹਾਡੇ ਨਾਲ।
Thank you.